ਸਤਿ ਸ੍ਰੀ ਅਕਾਲ ਜੀ। ਹੱਥ ਬੰਨ੍ਹ ਕੇ ਯਾਰ ਬੇਨਤੀ ਆ ਭਰਾਵਾਂ ਨੂੰ ਖਾਸ ਕਰਕੇ ਕਿ ਜਿਹੜੇ ਵਿਆਹ ਕੇ ਲਿਆਂਦੀਆਂ ਹੋਈਆਂ ਨੂੰ ਕੁੱਟਦੇ ਆ ਨਾ, ਮਿੰਨਤੀ ਆ ਯਾਰ, ਨਾ ਇੱਦਾਂ ਕਰਿਆ ਕਰੋ। ਤੁਸੀਂ ਮੰਨ ਕੇ ਚਲੋ ਬੇਗਾਨੀ ਔਰਤ ਜਾਂ ਕੋਈ ਨਸ਼ਾ ਪੱਤਾ ਜਾਂ ਗੁੱਸੇ ਦਾ ਕਰਕੇ ਤੁਸੀਂ ਕੁੱਟ ਲੈਂਦੇ ਨਾ ਉਹਨੂੰ, ਹੈ ਨਾ। ਮੰਨਦਾ ਮੈਂ ਕੁੜੀਆਂ ਦੀ ਵੀ ਗਲਤੀ ਹੁੰਦੀ ਆ, ਪਰ ਮੈਂ ਵੀ ਇੱਕ ਮਰਦ ਹੋਣ ਦੇ ਨਾਂ 'ਤੇ ਮੈਂ ਇਸ ਚੀਜ਼ ਨੂੰ ਰਿਅਲਾਈਜ਼ ਕਰਦਾ ਅਤੇ ਫੀਲ ਆ ਮੈਂ ਵੀ ਜਿੱਥੋਂ ਤੱਕ ਮੇਰੇ ਹਿਸਾਬ ਨਾਲ ਜੇ ਹਾਂ 100 ਦੇ ਸਾਰੀਆਂ ਨਹੀਂ ਗਲਤ ਹੁੰਦੀਆਂ, ਬਟ ਇਹ ਆ ਕਿ ਜੋ ਗਲਤ ਜ਼ਿਆਦਾਤਰ ਮੇਰੇ ਵਰਗੇ ਜਿਹੜੇ ਆ ਕਿ ਇੱਕ ਜਨਾਨੀ ਨੂੰ ਤੁਸੀਂ ਕੁੱਟ ਲੈਂਦੇ ਆ ਨਾ। ਮੈਂ ਪਰਸੋਂ ਤਿੰਨ ਚਾਰ ਭੈਣਾਂ ਦੇ ਮੈਨੂੰ ਫੋਨ ਆਏ ਅਤੇ ਇੰਨੀਆਂ ਕੁ ਦੁਖੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨਾ ਕੁ ਜ਼ਿਆਦਾ ਦੁਖੀ ਸੀ। ਅਤੇ ਮੈਂ ਭਰਾਵਾਂ ਨੂੰ ਵੀ ਕਹਿੰਦਾ ਕਿ ਯਾਰ ਤੁਸੀਂ ਉਹਨਾਂ ਨੂੰ ਕੁੱਟਦੇ ਨਾ, ਤੁਸੀਂ ਸੋਚ ਕੇ ਵੇਖੋ ਜੇ ਕੋਈ ਤੁਹਾਡੀ ਭੈਣ ਨੂੰ ਇੱਦਾਂ ਕੁੱਟੇ, ਤੁਹਾਡੀ ਧੀ ਨੂੰ ਕੁੱਟੇ। ਅੱਜ ਤੁਹਾਡੇ 'ਤੇ ਜਵਾਨੀ ਆ, ਮੈਂ ਮੰਨਦਾ ਜਵਾਨੀ ਆ ਜੀ, ਸਦਕੇ ਰੱਜ ਰੱਜ ਜਵਾਨੀਆਂ ਮਾਣੋ ਤੁਸੀਂ। ਜਵਾਨੀ ਸਦਾ ਨਹੀਂ ਰਹਿਣੀ ਜੱਟੋ, ਮੱਲੋ, ਸਦਾ ਜਵਾਨੀ ਨਹੀਂ ਰਹਿਣੀ, ਤੁਸੀਂ ਬੁੱਢੇ ਹੋਣਾ ਵਾ। ਅਤੇ ਜਦੋਂ ਤੁਸੀਂ ਉਸ ਸਟੇਜ 'ਤੇ ਆਏ, ਜਦੋਂ ਤੁਹਾਡੀ ਧੀ ਨੂੰ ਕਿਸੇ ਨੇ ਕੁੱਟਿਆ ਨਾ, ਜੋ ਉਹ ਪਿਓ 'ਤੇ ਬੀਤਦੀ ਆ ਨਾ, ਉਹ ਪਿਓ ਜਾਣਦਾ ਵਾ ਕਿ ਉਹਦੀ ਜ਼ਿੰਦਗੀ ਕਿੱਦਾਂ ਦੀ ਹੋ ਜਾਂਦੀ ਆ। ਇੱਕ ਤਾਂ ਤੁਸੀਂ ਸੋਚੋ ਵੀ ਸਾਰੀ ਜ਼ਿੰਦਗੀ ਉਹਨੇ ਪਹਿਲੋਂ ਪੜ੍ਹਾਇਆ ਉਹਨੂੰ, ਠੀਕ ਆ, ਨਿੱਕੀ ਜਿਹੀ ਨੂੰ ਕੀਤਾ, ਐਡੀ ਕੁ ਨੂੰ ਉਹਨੇ ਮਤਲਬ ਵੱਡੀ ਕੀਤਾ, ਹੈ ਨਾ। ਵੱਡੀ ਕਰਨ ਤੋਂ ਬਾਅਦ ਕਿੰਨਾ ਉਹਦੇ 'ਤੇ ਪੈਸਾ ਖਰਚਿਆ ਕਿ ਹੁਣ ਮੰਨ ਕੇ ਚੱਲੋ ਆਪਾਂ ਜੇ ਕੋਈ ਪੈਲੀ ਲੈਂਦੇ, ਕੋਈ ਡੰਗਰ, ਕੁਛ ਵੀ ਬਿਜ਼ਨਸ ਵਾਲੀ ਚੀਜ਼ ਲੈਂਦੇ ਹਾਂ ਮੰਨ ਲਓ, ਪਰ ਉਹ ਤਾਂ ਆਪਣੀ ਚਲੋ ਦਿਲ ਦਾ ਜਿਗਰ ਦਾ ਟੁਕੜਾ, ਉਹ ਸਾਨੂੰ ਅਸੀਂ ਹਰ ਇੱਕ ਚੀਜ਼ ਤੋਂ ਪ੍ਰੋਫਿਟ ਲੈਣ ਵਾਸਤੇ ਉਹਦੇ 'ਤੇ ਪੈਸਾ ਲਾਉਂਦੇ ਹਾਂ ਬਿਜ਼ਨਸ ਤੌਰ 'ਤੇ। ਛਾਤੀ 'ਚ ਦਿਲ ਦਾ ਜਿਹੜਾ ਟੁਕੜਾ ਹੁੰਦਾ ਕਿ ਨਹੀਂ, ਧੀ ਹੁੰਦੀ ਆ ਉਹ। ਜਦੋਂ ਬੰਦਾ ਸਾਨੂੰ ਇੱਕ ਮੰਨ ਲਓ ਕਈ ਤਾਂ ਹੁਣ ਅਣਜਾਣ ਬੰਦਿਆਂ ਨੂੰ ਦੇ ਦਿੰਦੇ ਆ, ਕਈ ਪਰਸਨਲ ਮਤਲਬ ਕਿ ਆਪਣੇ ਜਾਣ ਦੀ ਰਿਸ਼ਤੇਦਾਰੀ ਦੇ ਵਿੱਚ ਵਿਆਹ ਦਿੰਦੇ ਆ। ਅਤੇ ਜਦੋਂ ਹੁਣ ਜਿਹੜੇ ਬਾਪ ਨੇ ਧੀ ਨੂੰ ਕਦੇ ਚਪੇੜ ਨਹੀਂ ਨਾ ਮਾਰੀ ਹੁੰਦੀ ਅਤੇ ਦੂਜਾ ਬੰਦਾ ਉਹਨੂੰ ਕੁੱਟਦਾ ਅਤੇ ਉਹਨੂੰ ਪਤਾ ਲੱਗਦਾ, ਤੁਸੀਂ ਸੋਚ ਕੇ ਵੇਖੋ ਵੀ ਉਹਦੇ ਦਿਲ 'ਤੇ ਕੀ ਬੀਤਦੀ ਹੋਊਗੀ। ਮੈਂ ਇਹ ਨਹੀਂ ਆਹੁੰਦਾ ਯਾਰ, ਪਰ ਉਹ ਪਿਓ ਜਿਹੜਾ ਹੁੰਦਾ ਕਿ ਨਹੀਂ, ਜਦੋਂ ਇੱਦਾਂ ਹੁੰਦੀ ਤਾਂ ਉਹਦੀ ਜਿਹੜੀ ਰੂਹ ਆ ਨਾ, ਸਿੱਧੀ ਰੱਬ ਨਾਲ ਕਨੈਕਟ ਹੁੰਦੀ ਆ। ਫਿਰ ਉਹ ਆਂਹਦਾ, ਪਾਤਸ਼ਾਹ ਮੈਂ ਤੇਰੇ ਗਾੜੀ ਇਹੋ ਅਰਦਾਸ, ਉਹ ਰੋ ਕੇ ਇਹ ਆਂਹਦਾ, ਰੋ ਕੇ ਦੁਖੀ ਹੋਇਆ, ਕਹਿੰਦਾ ਕਿ ਰੱਬਾ ਕਿਸੇ ਨੂੰ ਧੀ ਨਾ ਦੇਈਂ, ਜੇ ਧੀ ਦਿੱਤੀ ਆ ਤਾਂ ਇਹੋ ਜਿਹੇ ਅਗਾਂਹ ਸਹੁਰੇ ਨਾ ਦੇਵੀਂ। ਕਈ ਧੀਆਂ ਦੇ ਘਰਾਂ 'ਚ ਇੱਦਾਂ ਮੈਂ ਵੇਖਿਆ ਜਿਨ੍ਹਾਂ ਨੇ ਜੀਂਦੀਆਂ ਸਾੜਤੀਆਂ ਨੂੰਹਾਂ ਆਪਦੀਆਂ।
ਤੇ ਇਹ ਗੱਲ ਮੈਂ ਉਹਨਾਂ ਨੂੰ ਵੀ ਆਹਨਾ ਵਾਂ ਵੀ ਜੇ ਜਿਵੇਂ ਅੱਜ ਤੁਹਾਡੀ ਧੀ ਸੜੀ ਆ ਨਾ, ਹੁੰਦਾ ਕਰਮਾਂ ਦਾ ਵੀ ਇਹ ਆ ਕੁਝ ਹਿਸਾਬ ਕਿ ਕਿਸੇ ਵੇਲੇ ਅਸੀਂ ਕਿਸੇ ਦੀ ਧੀ ਨੂੰ ਦੁਖੀ ਕੀਤਾ ਹੁੰਦਾ ਵਾ, ਕਿਸੇ ਦੀ ਧੀ ਦਾ ਅੰਤ ਲਿਆ ਹੁੰਦਾ ਤੇ ਉਹੀ ਸਾਡੀ ਵਾਲੀ 'ਚੋਂ ਮੁੜ ਕੇ ਉੱਦਾਂ ਹੁੰਦਾ। ਤੇ ਬੇਨਤੀ ਇਹ ਆ ਵੀ ਕਿਸੇ ਦੀ ਵੀ ਧੀ ਨੂੰ ਦੁਖੀ ਨਾ ਕਰਿਆ ਕਰੋ, ਠੀਕ ਆ। ਧੀਆਂ ਸਾਰਿਆਂ ਦੀਆਂ ਬਰਾਬਰ ਹੁੰਦੀਆਂ ਵੀਰ ਜੀ। ਤੇ ਭੈਣਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਨਾ ਕਿਸੇ ਦੀ ਮਾਂ ਨੂੰ ਦੁਖੀ ਨਾ ਕਰਿਆ ਕਰੋ। ਤੇ ਜਿਹੜੀ ਮਾਂ ਨੇ ਆਪਦੇ ਪੁੱਤ ਨੂੰ ਪਾਲਿਆ ਹੁੰਦਾ, ਕੱਲ੍ਹ ਨੂੰ ਤੁਸੀਂ ਕਹਿ ਦਿੰਦੀਆਂ ਤੁਸੀਂ ਆਪਦੇ ਪਿਓ ਦੀ ਸੁਣਦਾ, ਮਾਂ ਦੀ ਸੁਣਦਾ ਵਾ, ਉਹਨਾਂ ਨੂੰ ਵੀ ਦੁੱਖ ਹੁੰਦਾ ਮਾਂ ਪਿਓ ਨੂੰ ਵੀ ਸਾਡਾ ਪਾਲਿਆ, ਸਾਡਾ ਜਿਗਰ ਦਾ ਟੁਕੜਾ ਅੱਜ ਇਹ ਉੱਤੇ ਕਾਬਜ਼ ਹੋ ਗਈ। ਤੇ ਮੈਂ ਮੁੰਡਿਆਂ ਦੀ ਇਹੋ ਜਿਹੀ ਸਥਿਤੀ ਦੱਸਦਾ ਵਾਂ ਵੀ ਮੁੰਡਿਆਂ ਦੀ ਜਿਹੜੀ ਵਿਆਹ ਤੋਂ ਬਾਅਦ ਕਈ ਕਈ ਜਾਣਿਆਂ ਦੀ, 100 ਦੇ ਵਿੱਚੋਂ 98 ਬੰਦਿਆਂ ਦੀ ਦੁਰਦਸ਼ਾ ਇੰਨੀ ਕੁ ਜ਼ਿਆਦਾ ਹੋ ਜਾਂਦੀ ਹੈ ਨਾ ਕਿ ਨਾ ਤਾਂ ਉਹ ਮਾਂ ਪਿਓ ਜੋਗੇ ਰਹਿ ਜਾਂਦੇ ਆ, ਠੀਕ ਆ, ਔਰ ਨਾ ਹੀ ਉਹ ਆਪਦੀ ਘਰ ਦੀ ਜੋਗਾ ਹੁੰਦਾ ਵਿਚਾਰਾ। ਕਈ ਮੈਂ ਇੱਦਾਂ ਦੇ ਵੇਖੇ ਜਿਹੜੇ ਡਿਪਰੈਸ਼ਨ ਦੇ ਵਿੱਚ ਨਸ਼ਾ ਕਰਨ ਲੱਗ ਪੈਂਦੇ ਆ ਔਰ ਤਾਨੇ ਮਿਹਣੇ ਉਹਨਾਂ ਨੂੰ ਵੱਜਦੇ ਆ ਵੀ ਤੁਸੀਂ ਨਸ਼ਾ ਕਰਦੇ ਜੋ, ਠੀਕ ਆ। ਇਹ ਮੇਰੀ ਗੱਲ ਨਾ ਮਤਲਬ ਡੀਪਲੀ ਸਾਰੀ ਸੁਣ ਕੇ ਤੇ ਫਿਰ ਉਹਦਾ ਰਿਜ਼ਲਟ ਕਰਿਓ ਤੁਸੀਂ, ਕਮੈਂਟ ਜਿਹੜੇ ਮਰਜ਼ੀ ਕਰ ਦਿਓ। ਮੇਰੇ ਹਿਸਾਬ ਨਾਲ ਵਿਆਹ ਤੋਂ ਬਾਅਦ ਜਿਹੜਾ ਬੰਦਾ ਨਸ਼ਾ ਕਰਦਾ ਨਾ, ਉਹ ਜਾਂ ਘਰ ਦੀ ਦੇ ਹੱਥੋਂ ਦੁਖੀ ਹੋਊ ਤੇ ਜਾਂ ਪਰਿਵਾਰ ਦੇ ਹੱਥੋਂ ਦੁਖੀ ਹੋਊਗਾ, ਜਿੱਥੋਂ ਤੱਕ ਮੈਨੂੰ ਲੱਗਦਾ। ਜੇ ਉਹ ਔਰਤ ਉਹਦਾ ਸਾਥ ਦੇਵੇ ਨਾ ਬੰਦੇ ਦਾ ਵੀ ਕੋਈ ਗੱਲ ਨਹੀਂ ਆ, ਜੇ ਤੇਰੇ ਮਾਂ, ਹੁਣ ਜਿਵੇਂ ਮੰਨ ਲਓ ਕੁੜੀ ਦੇ ਮਾਂ ਪਿਓ ਉਹਨੂੰ ਝਿੜਕਦੇ ਆ ਤੇ ਕੁੜੀ ਫਿਰ ਵੀ ਜਰ ਲੈਂਦੀ, ਤੇ ਜੇ ਇੱਦਾਂ ਮਾਂ ਜਾਂ ਪਿਓ ਦੇ ਮੁੰਡੇ ਨੇ ਕੁਛ ਕਹਿ ਤਾ ਤੇ ਜਰੋ। ਜੇ ਤੁਸੀਂ ਕਿਸੇ ਦਾ ਘਰ ਛੱਡ ਕੇ ਆਈਆਂ ਤੇ ਉਹ ਵੀ ਸੋਚੋ ਵੀ ਕਿਸੇ ਦਾ ਪੁੱਤ ਵਾ ਜਿੰਨਾ ਪਾਲਿਆ 30-35 ਸਾਲ, 25-30 ਸਾਲ ਲਾ ਲਓ, ਉਹਦੀਆਂ ਵੀ ਜਰੋ ਥੋੜ੍ਹਾ ਜਿਹਾ ਯਾਰ। ਜੇ ਤੁਸੀਂ ਆਪਦੇ ਪਿਓ ਦਾ ਸਾਥ ਦਿੰਦੀਆਂ, ਪਾਪਾ ਮੈਂ ਆਹ ਚੀਜ਼ ਨਹੀਂ ਲੈਣੀ, ਤੇ ਮੁੰਡੇ ਦਾ ਵੀ ਸਾਥ ਦਿਓ, ਮੁੰਡੇ ਦੇ ਪਰਿਵਾਰ ਦਾ ਵੀ। ਉਹਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਨਾ ਕਰੋ। ਜਿੰਨਾ ਪਿਆਰ ਤੁਸੀਂ ਆਪਦੇ ਪੇਕਿਆਂ ਨੂੰ ਕਰਨ ਦੀਆਂ ਜੋ, ਓਨਾ ਪਰਿਵਾਰ ਆਪਦੇ ਸਹੁਰੇ ਪਰਿਵਾਰ ਨੂੰ ਵੀ ਕਰੋ। ਹੈਂ, ਮੈਂ ਦੋਵਾਂ ਨੂੰ ਇਹ ਕਹਿੰਦਾ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਇਕੱਲੀ ਕੁੜੀ ਨੂੰ ਕਹਿੰਦਾ ਜਾਂ ਇਕੱਲੇ ਮੁੰਡੇ ਨੂੰ ਕਹਿੰਦਾ, ਮੈਂ ਉਹਨੂੰ ਵੀ ਕਹਿੰਦਾ ਕਿ ਭਰਾ ਤੂੰ ਉਹਦਾ ਵੀ ਸਾਥ ਦੇ ਜਿਹੜੀ ਆਪਦਾ ਘਰ ਬਾਰ ਛੱਡ ਕੇ ਆਈ। ਆਪਾਂ 5-7 ਦਿਨ ਕਿਸੇ ਦੇ ਵਾਂਢੇ ਰਹਿਣ ਚੱਲ ਜਾਈਏ ਨਾ ਤੇ ਜੀ ਭੱਜੂ ਭੱਜੂ ਕਰਦਾ ਕਿ ਇੱਥੇ ਨਹੀਂ ਰਹਿਣਾ, ਮੈਂ ਘਰੇ ਜਾਣਾ, ਮੇਰਾ ਜੀਅ ਨਹੀਂ ਲੱਗਣ ਦਿਆ। ਤੇ ਜਿਹਨੇ 25-30 ਸਾਲ ਆਪਦੇ ਪਿਓ ਦੇ ਘਰ ਗੁਜ਼ਾਰੇ ਆ ਤੇ ਇੱਕਦਮ ਆਪਣੇ ਕੋਲ ਆਣ ਕੇ ਰਹਿਣ ਡਈ, ਤੇ ਕਿੱਡਾ ਵੱਡਾ ਜਿਗਰਾ ਕਰਕੇ ਰਹਿਣ ਡਈ ਹੋਊਗੀ, ਹੈ ਨਾ। ਮੰਨ ਲਾ ਆਪਣਾ ਕਈ ਯਾਰ ਮੰਮੀ ਘਰੋਂ ਚੱਲ ਜਾਈਏ ਬਾਹਰ ਜਾਂ ਬਾਪੂ ਚੱਲ ਜੇ ਤੇ ਜੀਅ ਨਹੀਂ ਲੱਗਦਾ। ਜਿਹੜੀ ਸਾਰਾ ਕੁਝ ਛੱਡ ਕੇ ਆਈ ਆ, ਹੈ ਨਾ, ਉਹਦਾ ਕਿੱਡਾ ਵੱਡਾ ਜਿਗਰਾ ਹੋਊਗਾ। ਉਹ ਰਹਿੰਦੀ ਆ, ਜਦੋਂ ਉਹਨੂੰ ਤੁਸੀਂ ਪਿਆਰ ਦਿੰਦੇ ਆ, ਉਹਨੂੰ ਉਹ ਫੀਲਿੰਗਸ ਦਿੰਦੇ ਆ ਜਿਹੜੀਆਂ ਉਹਨੂੰ ਆਪਦੇ ਪੇਕੇ ਪਰਿਵਾਰ 'ਚ ਮਿਲਦੀਆਂ, ਤੇ ਉਹਦਾ ਜੀਅ ਲੱਗ ਜਾਂਦਾ। ਤੇ ਜੇ ਉਹੀ ਉਹਨੂੰ ਤਾਨੇ ਮਿਹਣੇ ਸਾਰਾ ਕੁਝ ਦੇਈ ਜਾਣਾ, ਤੇ ਉਹ ਕਹਿ ਤੇ ਕੁਛ ਨਹੀਂ ਸਕਦੀ ਹੁੰਦੀ, ਕਿਉਂਕਿ ਉਹ ਮਜਬੂਰੀਆਂ 'ਚ ਬੱਝ ਚੁੱਕੀ ਹੁੰਦੀ, ਕਿਉਂਕਿ ਵਿਆਹ ਇੱਕ ਇਹੋ ਜਿਹਾ ਰਿਜ਼ਲਟ ਲਾ ਲਓ, ਕਿਸੇ ਵੀ ਤਰ੍ਹਾਂ ਦਾ ਨਤੀਜਾ ਲਾ ਲਓ ਵੀ ਇਹ ਤੋਂ ਜਿਹੜਾ ਕਿ ਨਹੀਂ ਇਹ ਹੋ ਜਾਂਦਾ, ਹੋਣ ਤੋਂ ਪਹਿਲਾਂ ਜੋ ਕੁਛ ਵੀ ਹੋ ਸਕਦਾ, ਜਦੋਂ ਹੋ ਜਾਂਦਾ ਨਾ ਫਿਰ ਬਹੁਤ ਵੱਡਾ ਡਿਸੀਜ਼ਨ, ਬਹੁਤ ਵੱਡਾ ਫੈਸਲਾ ਹੁੰਦਾ। ਅਤੇ ਇਹ ਇੱਕ ਅਜਿਹਾ ਫੈਸਲਾ ਹੁੰਦਾ ਵਾ ਜਿਹਨੂੰ ਬਾਅਦ ਵਿੱਚ ਨਕਾਰਿਆ, 100 ਦੇ ਵਿੱਚੋਂ 97% ਨਕਾਰਿਆ ਨਹੀਂ ਜਾ ਸਕਦਾ ਕਿ ਇਹਨੂੰ ਛੱਡਿਆ ਨਹੀਂ ਜਾ ਸਕਦਾ। 3% ਤਲਾਕ ਤਲੂਕ ਹੋ ਜਾਂਦੇ, ਮੈਂ ਮੰਨਦਾ। ਪਰ ਇਹ ਜ਼ਿੰਦਗੀ ਨੂੰ ਨਾ ਜੀਆ ਕਰੋ, ਖੁੱਲ੍ਹ ਕੇ ਜੀਆ ਕਰੋ। ਉਹਦੇ ਨਾਲ ਵੀ ਮੈਂ ਕੁੜੀ ਨੂੰ ਵੀ ਕਹਿੰਦਾ ਕਿ ਪਿਆਰ ਨਾਲ ਰਿਹਾ ਕਰ ਅਤੇ ਭਰਾ ਨੂੰ ਵੀ ਕਹਿੰਦਾ ਵੀ ਤੂੰ ਉਹਦੇ ਨਾਲ ਪਿਆਰ ਨਾਲ ਰਿਹਾ ਕਰ, ਪਿਆਰ ਨਾਲ ਰੱਖਿਆ ਕਰ। ਦੋਵੇਂ ਜੀਅ ਆਪਸ ਵਿੱਚ ਜੇ ਦਿਨੇ ਲੜ ਪਏ ਜੋ ਤਾਂ ਸ਼ਾਮਾਂ ਨੂੰ ਬੋਲ ਪਿਆ ਕਰੋ, ਪਿਆਰ ਹੋਰ ਗੂੜ੍ਹਾ ਹੋ ਜਾਊਗਾ। ਲੜਾਈ ਝਗੜੇ ਦੋਵਾਂ 'ਚ ਚੱਲਦੇ ਆ, ਵਿਆਹ ਤੋਂ ਪਹਿਲਾਂ ਭੈਣ ਭਰਾਵਾਂ 'ਚ ਵੀ ਹੁੰਦੇ ਆ, ਭਾਈਆਂ 'ਚ ਵੀ ਹੁੰਦੇ, ਚਾਚੇ ਤਾਇਆਂ 'ਚ ਵੀ, ਪਰ ਇਹ ਨਹੀਂ ਕਿ ਆਪਾਂ ਮਤਲਬ ਇਹੋ ਜਿਹਾ ਫੈਸਲਾ ਲੈ ਲੈਂਦੇ ਕਿ ਉਹਨੂੰ ਛੱਡਣ ਛਡਾਉਣ ਵਾਲਾ ਫੈਸਲਾ ਕਰ ਲੈਂਦੇ ਹਾਂ। ਇਹੋ ਜਿਹਾ ਕੁਝ ਵੀ ਨਾ ਫੈਸਲਾ ਲਿਓ ਕਿ ਜਿਹੜੀ ਜ਼ਿੰਦਗੀ ਬਰਬਾਦ ਹੋ ਜੇ। ਇੱਕ ਜਦੋਂ ਤਲਾਕ ਹੋ ਜਾਂਦਾ ਜਾਂ ਕੋਈ ਇੱਦਾਂ ਦੀ ਗੱਲ ਹੁੰਦੀ, ਜਿਹੜੇ ਬੱਚੇ ਹੁੰਦੇ ਆ ਨਾ, ਉਹਨਾਂ ਦੀ ਜ਼ਿੰਦਗੀ ਖਤਮ ਹੋ ਜਾਂਦੀ ਆ। ਨਾ ਤਾਂ ਅੱਜ ਦੇ ਸਮੇਂ 'ਚ ਕੋਈ ਪਿਓ ਧੀ ਨੂੰ ਓਨਾ ਪਿਆਰ ਕਰੂਗਾ ਜਿੰਨਾ ਅਸਲ ਪਿਓ ਕਰਦਾ ਅਤੇ ਨਾ ਮਾਂ ਹੀ ਕਰਦੀ ਆ। ਹੋ ਸਕਦਾ ਕਿਤੇ ਅੱਧਾ ਕੁ ਪਰਸੈਂਟ ਕਿਤੇ ਕੋਈ ਕਰ ਲੇ, ਪਰ ਜਿਹੜਾ ਮਾਂ ਨੇ ਪਿਆਰ ਦੇਣਾ ਹੁੰਦਾ ਉਹ ਮਾਂ ਮਾਂ ਹੀ ਦਿੰਦੀ, ਜਿਹੜਾ ਪਿਓ ਨੇ ਪਿਆਰ ਦੇਣਾ ਹੁੰਦਾ ਨਾ ਉਹ ਪਿਓ ਹੀ ਦਿੰਦਾ। ਹੱਥ ਬੰਨ੍ਹ ਕੇ ਬੇਨਤੀ ਆ ਵੀ ਲੜਾਈ ਝਗੜਿਆਂ ਨੂੰ ਅਵੋਇਡ ਕਰੋ। ਬਾਕੀ ਤੁਹਾਡੇ ਬੱਚਿਆਂ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ ਜੋ ਇਸ ਚੀਜ਼ ਦਾ, ਬਹੁਤ ਹੀ ਜ਼ਿਆਦਾ ਅਸਰ ਪੈਂਦਾ ਵਾ ਬੱਚਿਆਂ ਦੇ ਉੱਤੇ ਇਸ ਚੀਜ਼ ਦਾ, ਲੜਾਈ ਝਗੜਿਆਂ ਦਾ। ਅਤੇ ਕੋਸ਼ਿਸ਼ ਇਹ ਕਰਿਆ ਕਰੋ ਵੀ ਜੇ ਇੱਕ ਲੜਦਾ ਨਾ ਤਾਂ ਦੂਜਾ ਜਣਾ ਚੁੱਪ ਕਰ ਜਾਇਆ ਕਰੋ। ਇਹ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੇ ਇੱਕ ਲੜਦਾ ਨਾ ਤਾਂ ਦੂਜਾ ਜਣਾ ਚੁੱਪ ਕਰ ਜਾਇਆ ਕਰੋ, ਲੜਾਈ ਟਲ ਜਾਂਦੀ ਆ। ਜਦੋਂ ਦੋਵੇਂ ਆਪਸ ਵਿੱਚ ਬੋਲਦੇ ਆ ਨਾ, ਅਤੇ ਜਿਹੜੇ ਲਫ਼ਜ਼ ਮੂੰਹ ਵਿੱਚੋਂ ਨਿਕਲ ਜਾਂਦੇ ਇੱਕ ਵਾਰ, ਉਹ ਲਫ਼ਜ਼ ਬਾਅਦ ਵਿੱਚ ਮੂੰਹ 'ਚ ਨਹੀਂ ਪੈਂਦੇ ਜੋ। ਇਹ ਗੱਲ ਮੇਰੀ ਯਾਦ ਰੱਖਿਓ, ਉਹ ਲਫ਼ਜ਼ ਮੂੰਹ 'ਚੋਂ ਨਿਕਲੇ ਹੋਏ ਮੂੰਹ 'ਚ ਨਹੀਂ ਪੈਂਦੇ। ਅਤੇ ਜਦੋਂ ਅਸੀਂ ਆਪਾਂ ਪੇਕਿਆਂ ਦੇ ਸਹੁਰਿਆਂ ਦੇ ਤਾਅਨੇ ਦਿੰਦੇ ਨਾ ਇੱਕ ਦੂਜੇ ਨੂੰ, ਉਹ ਗੱਲਾਂ ਰੜਕਦੀਆਂ ਵਾ ਕਿਤੇ ਨਾ ਕਿਤੇ। ਗੁੱਸੇ ਵਿੱਚ ਇਹੋ ਜਿਹਾ ਕੁਝ ਵੀ ਨਾ ਬੋਲੋ ਕਿਸੇ ਦੀ ਆਣ ਦੇ ਸ਼ਾਨ ਦੇ ਮਾਂ ਪਿਓ ਦੇ ਬਰਖਲਾਫ, ਕਿ ਜਿਹੜਾ ਤੁਹਾਨੂੰ ਉਹ ਖਮਿਆਜਾ ਭੁਗਤਣਾ ਪਵੇ। ਠੀਕ ਆ, ਕੋਸ਼ਿਸ਼ ਕਰਿਆ ਕਰੋ ਕਿ ਲੜਾਈ ਨੂੰ ਟਾਲਿਆ ਕਰੋ, ਇੱਕ ਜਣਾ ਚੁੱਪ ਕਰ ਜਾਇਆ ਕਰੋ। ਇਹ ਮੇਰੀ ਜ਼ਿੰਦਗੀ ਦਾ ਪ੍ਰੈਕਟੀਕਲ ਹੈ। ਕਦੇ ਇਹ ਨਹੀਂ ਕਿ ਮੇਰਾ ਵਿਆਹ ਹੋਇਆ ਵਾ ਮੈਂ ਲੜਦਾ ਝਗੜਦਾ ਨਹੀਂ ਆ, ਬਟ ਇਹ ਕਿ ਅਸੀਂ ਹਰ ਵੇਲੇ ਇਹ ਨਹੀਂ ਕਿ ਮੈਂ ਹੀ ਸਹੀ ਹੋਵਾਂ, ਮੈਂ ਗਲਤ ਵੀ ਹੋ ਸਕਦਾ। ਠੀਕ ਆ, ਅਤੇ ਜਦੋਂ ਜੇ ਤੁਸੀਂ ਆਪਣੇ ਆਪ ਨੂੰ, ਮੈਂ ਇਹ ਨਹੀਂ ਆਉਂਦਾ ਵੀ ਉਹਦੇ ਸਾਹਮਣੇ ਸ਼ੋਅ ਕਰੋ ਕਿ ਮੈਂ ਗਲਤ ਹਾਂ, ਲਾ ਲਓ, ਪਰ ਚੁੱਪ ਕਰ ਜਾਣਾ ਨਾ ਬਹੁਤ ਵੱਡਾ ਸਬਕ ਆ, ਬਹੁਤ ਹੀ ਵਧੀਆ ਰਿਜ਼ਲਟ ਆਉਂਦਾ ਇਸ ਚੀਜ਼ ਦਾ, ਚੁੱਪ ਦਾ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਘਰ ਵਸਾ ਕੇ ਰੱਖੇ ਆ ਆਪਣੇ, ਹੁਣ ਤੱਕ ਮਾਂ ਪਿਓ ਦੀ ਇੱਜ਼ਤ ਰੱਖੀ ਆ। ਇੱਦਾਂ ਵਸਾ ਕੇ ਰੱਖਿਓ, ਜ਼ਿੰਦਗੀ ਜਿੰਦਾਬਾਦ। ਲੜਾਈਆਂ ਝਗੜੇ ਹੁੰਦੇ ਹੀ ਰਹਿੰਦੇ, ਸਾਰੇ ਪਰਿਵਾਰਾਂ 'ਚ ਹੁੰਦੇ ਆ। ਤੇ ਇਹੋ ਜਿਹੇ ਫੈਸਲੇ ਕੋਈ ਨਾ ਲਓ ਕਿ ਪਰਿਵਾਰ ਟੁੱਟ ਜਾਣ, ਠੀਕ ਆ। ਕਿ ਹੋਰ ਵੀਡੀਓ ਲਈ ਭਰਾ ਆਪਣੇ ਨੂੰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ। ਕੁਝ ਕਿਹਾ ਹੋਵੇ ਗਲਤ ਤੇ ਮਾਫ ਕਰਿਓ। ਫਿਰ ਵੀ ਕੁਝ ਪੁੱਛਣਾ ਹੋਵੇ, ਕੋਈ ਤੁਹਾਨੂੰ ਲੱਗਦਾ ਹੋਵੇ ਕੋਈ ਗੱਲਬਾਤ ਮੈਂ ਗਲਤ ਕਹੀ ਆ, ਤੇ ਮੈਨੂੰ ਕੰਟੈਕਟ ਕਰ ਲਿਓ। ਧੰਨਵਾਦ।